ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜਾਹ ਦੋ ਇੱਕ ਤਿੰਨ ਤਿੰਨ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਜਿਹੜੀ ਹੈ ਬਹੁਤ ਹੀ ਧਿਆਨ ਮੰਗਦੀ ਹੈਗੀ ਹੈ। ਆ, ਆਪਾਂ ਸਾਰੇ ਜਾਣਦੇ ਹਾਂ ਕਿ ਵਾਈਟ ਹਾਊਸ ਦੇ ਬਾਹਰ ਇੱਕ ਅਫਗਾਨੀ ਦੇ ਵੱਲੋਂ ਅੰਨ੍ਹੇਵਾਹ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਇੱਕ ਗਾਰਡ ਦੀ ਜਿਹੜੀ ਆ, ਮੌਤ ਹੋ ਗਈ ਸੀ, ਇੱਕ ਜਿਹੜਾ ਹੈ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਉਸ ਤੋਂ ਬਾਅਦ trump ਸਾਹਿਬ ਜਿਹੜੇ ਨੇ ਕਾਫੀ ਸਖਤ ਰੁਖ ਅਖਤਿਆਰ ਕਰ ਰਹੇ ਨੇ, ਖਾਸ ਕਰਕੇ ਇਮੀਗ੍ਰੈਂਟ ਦੇ ਉੱਪਰ। ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ, ਜਿੰਨੀਆਂ ਵੀ Asylum ਦੀਆਂ ਅਰਜ਼ੀਆਂ ਨੇ ਉਹਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ।
ਅ, ਬਿਲਕੁਲ ਚੰਦ ਸਾਹਿਬ, ਇਸ ਟਾਈਮ ਅਮਰੀਕਾ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਪਹਿਲਾਂ ਹੀ ਬਹੁਤ ਜਿਹੜੀਆਂ ਸਖਤਾਈਆਂ ਕੀਤੀਆਂ ਜਾ ਰਹੀਆਂ ਸੀਗੀਆਂ, ਪਰ ਹੁਣ ਤਾਂ ਕਹਿੰਦੇ ਵੀ ਬਲਦੀ ਦੇ ਉੱਪਰ ਘਿਓ ਪਾਉਣ ਵਾਲੀ ਗੱਲ ਹੋ ਗਈ ਆ ਕਿ ਜਿਹੜਾ ਮਾਹੌਲ ਤਾਂ ਪਹਿਲਾਂ ਹੀ ਇੰਨਾ ਗਰਮਾਇਆ ਹੋਇਆ ਸੀਗਾ ਤੇ ਸਖਤਾਈ ਪਹਿਲਾਂ ਹੀ ਬਹੁਤ ਸੀਗੀ, ਤੇ ਜਿਹੜਾ ਹੁਣ ਵਾਈਟ ਹਾਊਸ ਦੇ ਬਾਹਰ ਜਿਹੜਾ ਨੈਸ਼ਨਲ ਗਾਰਡ ਦੇ ਉੱਪਰ ਇਫ ਇੱਕ ਜਿਹੜਾ ਅਫਗਾਨ ਦਾ ਬੰਦਾ ਹੈਗਾ, ਅਫਗਾਨਿਸਤਾਨ ਦਾ, ਜਿਹੜਾ ਉਹਨੇ ਅਹ, ਹਮਲਾ ਕੀਤਾ ਇੱਕ ਹਿਸਾਬ ਦਾ, ਜਿਹਦਾ ਜਿਹਨੂੰ ਇੱਕ ਟੈਰੋਰਿਸਟ ਹਮਲਾ ਕਿਹਾ ਜਾ ਰਿਹਾ ਹੈਗਾ, ਅਹ, ਉਸ ਵੱਲੋਂ ਦੋ ਨੈਸ਼ਨਲ ਗਾਰਡ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਅਹ, ਜਿਹਦੇ ਵਿੱਚ ਇੱਕ ਦੀ ਮੌਤ ਹੋ ਗਈ। ਤੇ ਉਸ ਤੋਂ ਬਾਅਦ trump ਸਾਹਿਬ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਆ। ਧੜਾ ਧੜ ਇੱਕ ਤੋਂ ਇੱਕ ਉੱਪਰ ਦੀ ਜਿਹੜੇ ਹੈਗੇ ਆ ਉਹ ਐਗਜ਼ੈਕਟਿਵ ਆਰਡਰ ਜਿਹੜੇ ਆ ਉਹ ਸਾਈਨ ਕੀਤੇ ਜਾ ਰਹੇ ਆ। ਹੁਣ ਅਹ, ਜਿਹੜਾ ਇਹ ਤੱਤੇ ਧਾ ਜਿਹੜੇ ਹੁਣ ਫੈਸਲੇ ਲਏ ਜਾ ਰਹੇ ਆ, ਉਹਨਾਂ ਵਿੱਚੋਂ ਸਭ ਤੋਂ ਵੱਡਾ ਫੈਸਲਾ ਜਿਹੜਾ ਇੱਕ ਤੇ ਉਹਨਾਂ ਨੇ ਇਹ ਲਿਆ ਕਿ ਹੁਣ ਜਿਹੜੀਆਂ Asylum ਦੀਆਂ ਐਪਲੀਕੇਸ਼ਨਾਂ ਨੇ ਉਹਨਾਂ ਨੂੰ ਪੌਜ਼ ਕਰਤਾ, ਯਾਨੀ ਕਿ ਰੋਕ ਦਿੱਤਾ। ਨਾ ਹੀ ਹੁਣ ਕਿਸੇ ਦੀ ਐਪਲੀਕੇਸ਼ਨ ਦਾ Asylum ਦੀ ਤੁਹਾਡੀ ਚਾਹੇ ਇੰਟਰਵਿਊ ਹੋ ਗਈ ਹੈ ਚਾਹੇ ਹੋਣੀ ਹੈ, ਜੇ ਤੁਹਾਡੀ ਇੰਟਰਵਿਊ ਹੋ ਵੀ ਜਾਂਦੀ ਹੈ ਤਾਂ ਤੁਹਾਡਾ ਫੈਸਲਾ ਜਿਹੜਾ ਉਹ ਨਹੀਂ ਦਿੱਤਾ ਜਾਊਗਾ ਜਦ ਤੱਕ ਅਗਲੇ ਆਰਡਰ ਜਿਹੜੇ ਆ ਉਹ ਨਹੀਂ ਆਉਂਦੇ। ਸੋ ਹੁਣ ਐਪਲੀਕੇਸ਼ਨਾਂ ਜਿਹੜੀਆਂ ਆ ਉਹ ਚੱਲਣਗੀਆਂ ਜ਼ਰੂਰ, ਪਰ ਕਿਸੇ ਦਾ ਵੀ ਜਿਹੜਾ ਰਿਜ਼ਲਟ ਨਹੀਂ ਆਊਗਾ, ਫੈਸਲਾ ਨਹੀਂ ਦਿੱਤਾ ਜਾਊਗਾ। ਅ, ਸਰਕਾਰ ਵੱਲੋਂ ਇਹ ਕਿਹਾ ਗਿਆ ਆ ਕਿ ਅਸੀਂ ਜਿਹੜੀਆਂ Asylum ਦੀਆਂ ਐਪਲੀਕੇਸ਼ਨਾਂ ਨੇ ਉਹਨਾਂ ਸਾਰੀਆਂ ਐਪਲੀਕੇਸ਼ਨਾਂ ਨੂੰ ਦੁਬਾਰਾ ਜਿਹੜਾ ਰਿਵਿਊ ਕਰਨਾ ਹੈਗਾ। ਅ, ਦੇਖੋ ਹੁਣ ਇਹਦੇ ਵਿੱਚ ਕੀ ਹੁੰਦਾ ਹੈਗਾ, ਪਰ ਹਾਲ ਦੀ ਘੜੀ ਜਿਹੜਾ ਆ ਅ, ਕਹਿ ਲਓ ਕਿ ਇਸ ਆਰਡਰ ਦੇ ਨਾਲ ਜਿਹੜਾ ਆ Asylum ਦੀਆਂ ਐਪਲੀਕੇਸ਼ਨਾਂ ਦੇ ਉੱਪਰ ਰੋਕ ਲਾ ਦਿੱਤੀ ਗਈ ਹੈ। ਤੇ ਨਾਲ ਦੀ ਨਾਲ ਜਿਹੜਾ ਆਪਾਂ ਇਹ ਵੀ ਦੱਸ ਦਈਏ ਕਿ
ਚੁਗਾਵਾਂ ਸਾਹਿਬ, ਇੱਕ ਚੀਜ਼ ਕਲੀਅਰ ਕਰ ਦਿਓ, ਕਿਉਂਕਿ ਜਿੱਦਾਂ ਬੀਤੇ ਕੱਲ ਖਬਰਾਂ ਆ ਰਹੀਆਂ ਸੀਗੀਆਂ ਕਿ ਉੱਨੀ ਦੇਸ਼ਾਂ ਦੇ ਜਿਹੜੇ ਲੋਕ ਹੈਗੇ ਨੇ ਉਹਨਾਂ ਦੇ ਉੱਪਰ, ਜਿਹੜੇ ਲੋਕ ਇੱਧਰ ਆਏ ਨੇ ਉਹਨਾਂ ਦੀ ਛਾਣਬੀਣ ਕੀਤੀ ਜਾਊਗੀ, ਜਾਂ ਹੁਣ ਉੱਨੀ ਕੰਟਰੀਆਂ ਵਾਲੇ ਇੱਧਰ ਅਮਰੀਕਾ ਦੇ ਵਿੱਚ ਨਹੀਂ ਆ ਸਕਣਗੇ। ਤਾਂ ਇਹ ਚੀਜ਼ ਕਲੀਅਰ ਕਰ ਦਿਓ ਕਿ ਜਿਹੜੀਆਂ Asylum ਦੇ ਉੱਪਰ ਰੋਕ ਲਗਾਈ ਹੈ, ਕੀ ਉਹਨਾਂ ਉੱਨੀ ਦੇਸ਼ਾਂ ਦੇ ਵਾਸਤੇ ਹੈ ਜਾਂ ਫਿਰ ਸਾਰੀਆਂ ਕੰਟਰੀਆਂ ਲਈ ਹੈ, ਜਾਂ ਭਾਰਤ ਪੰਜਾਬ ਵੀ ਉਹਦੇ ਵਿੱਚ ਆ ਰਿਹਾ ਜੀ?
ਦੇਖੋ, ਜਿਹੜਾ ਤਾਂ Asylum ਦੀਆਂ ਐਪਲੀਕੇਸ਼ਨਾਂ ਦੇ ਉੱਪਰ ਰੋਕ ਲਾਈ ਹੈ, ਉਹਦੇ ਵਿੱਚ ਤਾਂ ਸਾਰੀਆਂ ਕੰਟਰੀਆਂ ਆਉਂਦੀਆਂ। ਇਹ ਗੱਲ ਕਲੀਅਰ ਹੈਗੀ ਆ ਕਿ Asylum ਦੀ ਐਪਲੀਕੇਸ਼ਨ ਜਿਹੜੀਆਂ, ਜਿਹੜਾ ਇਹਨਾਂ ਨੇ ਐਗਜ਼ੈਕਟਿਵ ਆਰਡਰ ਪਾਸ ਕੀਤਾ ਹੈਗਾ ਆ, ਉਹਦੇ ਵਿੱਚ ਟੋਟਲ ਹੀ ਇੱਕ ਵੱਡਿਓਂ ਲੈ ਕੇ ਇੱਕ ਸਾਰ ਹੀ ਸਾਰੀਆਂ ਐਪਲੀਕੇਸ਼ਨਾਂ ਨੂੰ ਇਸ ਟਾਈਮ ਪੌਜ਼ ਕਰ ਦਿੱਤਾ ਗਿਆ। ਯਾਨੀ ਕਿ ਜੇ ਕਿਸੇ ਦੀ ਇੰਟਰਵਿਊ ਹੋ ਵੀ ਗਈ ਹੈ ਜਾਂ ਹੋ ਰਹੀ ਹੈ ਤੇ ਉਹਦਾ ਜਿਹੜਾ ਡਿਸੀਜਨ ਹੈ ਉਹ ਪੈਂਡਿੰਗ ਰਹੂਗਾ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਇੱਕ ਉਹ ਵੱਖਰਾ ਐਗਜ਼ੈਕਟਿਵ ਆਰਡਰ ਜਿਹੜਾ ਆ ਉਹ trump ਸਾਹਿਬ ਵੱਲੋਂ ਕੀਤਾ ਗਿਆ ਹੈਗਾ ਆ, ਜਿਹਦੇ ਵਿੱਚ ਉੱਨੀ ਕੰਟਰੀਆਂ ਦੇ ਉੱਪਰ ਬੈਨ ਲਗਾ ਦਿੱਤਾ ਗਿਆ। ਉਹ ਉੱਨੀ ਕੰਟਰੀਆਂ ਜਿਨ੍ਹਾਂ ਨੂੰ ਥਰਡ ਵਰਲਡ ਵੀ ਕਿਹਾ ਜਾ ਰਿਹਾ, ਕਿ ਤੀਜੀਆਂ ਉਹ ਕੰਟਰੀਆਂ ਜਿਨ੍ਹਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਅਫਰੀਕਾ ਦੀਆਂ ਕੰਟਰੀਆਂ ਹੈਗੀਆਂ, ਮਿਡਲ ਈਸਟ ਦੀਆਂ ਕੰਟਰੀਆਂ ਹੈਗੀਆਂ, ਜਿਨ੍ਹਾਂ ਵਿੱਚੋਂ ਕਾਫੀ ਨਾਮ ਜਿਹੜੇ ਆ ਉਹ ਜਿਹੜੇ ਇਮੀਗ੍ਰੇਸ਼ਨ ਵਿਭਾਗ ਹੈਗਾ ਆ ਉਹਦੇ ਵੱਲੋਂ ਜਿਹੜੇ ਜਾਰੀ ਵੀ ਕਰ ਦਿੱਤੇ ਗਏ, ਜਿਨ੍ਹਾਂ ਵਿੱਚ ਅਫਗਾਨਿਸਤਾਨ ਨੰਬਰ ਵਨ ਤੇ ਹੈਗਾ, ਉਸ ਤੋਂ ਬਾਅਦ ਈਰਾਨ ਹੈਗਾ ਆ, ਕਿਊਬਾ ਹੈਗਾ, ਹੈਤੀ ਹੈਗਾ, ਈਰਾਨ ਹੈਗਾ, ਫਿਰ ਉਸ ਤੋਂ ਬਾਅਦ ਵੈਨਜ਼ੂਏਲਾ ਹੈਗਾ ਆ। ਮਤਲਬ ਕਿ ਕਾਫੀ ਉਹ ਕੰਟਰੀਆਂ ਜਿਨ੍ਹਾਂ ਕੰਟਰੀਆਂ ਤੇ ਪਹਿਲਾਂ ਵੀ ਜਿਹੜਾ ਸੀਗਾ ਉਹਨਾਂ ਨੇ ਬੈਨ ਲਗਾਇਆ ਹੋਇਆ ਸੀਗਾ ਕਿ ਉਹ ਲੋਕ ਜਿਹੜੇ ਆ ਨਹੀਂ ਸਕਦੇ ਇੱਥੇ ਵੀਜ਼ਾ ਲੈ ਕੇ, ਤੇ ਹੁਣ ਤਾਂ ਉਹਨਾਂ ਨੇ ਜਿਹੜਾ ਹੈਗਾ ਆ ਬਿਲਕੁਲ ਹੀ ਕਹਿ ਲਓ ਕਿ ਇਮੀਗ੍ਰੇਸ਼ਨ ਹੀ ਉਹਨਾਂ ਦੀ ਬੰਦ ਕਰਤੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਰਿਫਿਊਜੀ ਕੇਸ। ਸੋ ਹੁਣ ਜਿਹੜੇ ਰਿਫਿਊਜੀ ਕੇਸ ਆ ਉਹ ਵੀ ਉਹਨਾਂ ਨੇ ਬੰਦ ਕਰ ਦਿੱਤੇ ਆ, ਜਿਨ੍ਹਾਂ ਦੇ ਗ੍ਰੀਨ ਕਾਰਡ ਆ ਗਏ ਸੀ ਜਾਂ ਆਉਣ ਵਾਲੇ ਆ ਜਾਂ ਇੰਟਰਵਿਊ ਹੋਣੀਆਂ ਸੀ, ਉਹਨਾਂ ਸਾਰਿਆਂ ਤੇ ਉੱਤੇ ਪੌਜ਼ ਲਾ ਦਿੱਤਾ, ਯਾਨੀ ਕਿ ਰੋਕ ਲਾ ਦਿੱਤੀ ਗਈ ਹੈ ਜਦ ਤੱਕ ਅਗਲੇ ਆਰਡਰ ਪਾਸ ਨਹੀਂ ਹੁੰਦੇ। ਸੋ ਇਹਨਾਂ ਦਾ ਮੰਨਣਾ ਆ ਕਿ ਇਹ ਸਾਰਾ ਕੁਝ ਜਿਹੜਾ ਹੈਗਾ ਉੱਤੇ ਰਿਵਿਊ ਕੀਤਾ ਜਾਊਗਾ, ਦੁਬਾਰਾ ਇੰਟਰਵਿਊ ਵੀ ਹੋ ਸਕਦੀਆਂ, ਜਾਂ ਇਦਾਂ ਕਹਿ ਲਓ ਕਿ ਇਹ ਦੇਖਣਾ ਚਾਹੁੰਦੇ ਆ ਕਿ ਇਹਦੇ ਵਿੱਚ ਕਿੰਨੇ ਕੁ ਜਿਹੜੇ ਲੋਕ ਹੈ ਕ੍ਰਿਮੀਨਲ ਜਿਹੜੇ ਸੀਗੇ, ਜਿਨ੍ਹਾਂ ਦੀ ਬੈਕਗ੍ਰਾਉਂਡ ਸੀਗੀ ਤੇ ਉਹ ਅਮਰੀਕਾ ਵਿੱਚ ਐਂਟਰ ਹੋਏ ਆ।
ਬਿਲਕੁਲ, ਨਾਲ ਦੀ ਨਾਲ ਚੁਗਾਵਾਂ ਸਾਹਿਬ, ਐਗਜ਼ੈਕਟਿਵ ਆਰਡਰ ਜਿਹੜੇ ਬਾਈਡਨ ਪ੍ਰਸ਼ਾਸਨ ਕਾਲ ਦੇ ਵਿੱਚ ਜਿਹੜੇ ਉਹਨਾਂ ਨੇ ਸਾਈਨ ਕੀਤੇ ਸੀਗੇ, ਉਹਦੇ ਬਾਬਤ ਵੀ trump ਸਾਹਿਬ ਨੇ ਸਖਤ ਰੁਖ ਅਖਤਿਆਰ ਕਰ ਰਿਹਾ। ਉਹਨਾਂ ਨੂੰ ਵੀ ਹੁਣ ਉਹਦੇ ਉੱਪਰ ਵੀ ਐਕਸ਼ਨ ਲਿਆ ਜਾ ਰਿਹਾ ਔਰ ਕਿਹਾ ਜਾ ਰਿਹਾ ਕਿ ਕਾਫੀ ਐਗਜ਼ੈਕਟਿਵ ਆਰਡਰ ਜਿਹੜੇ ਨੇ ਕੈਂਸਲ ਕੀਤੇ ਹੋਏ ਨੇ।
ਇਹ ਬਿਲਕੁਲ ਆ ਜਿਹੜੀ ਗੱਲ ਤੁਸੀਂ ਹੁਣ ਕੀਤੀ ਆ, ਇਹ ਨਿਊਜ਼ ਜਿਹੜੀ ਹੈਗੀ ਆ ਅੱਜ ਆਈ ਹੈਗੀ ਆ। ਸੋ ਅੱਜ ਉਹਨਾਂ ਨੇ ਕੀ ਕੀਤਾ ਹੈਗਾ ਆ ਕਿ ਬਹੱਤਰ ਪਰਸੈਂਟ, ਬਹੱਤਰ ਪਰਸੈਂਟ ਜਿਹੜੇ ਆਰਡਰ ਸੀਗੇ, ਐਗਜ਼ੈਕਟਿਵ ਆਰਡਰ ਜਿਹੜੇ ਬਾਈਡਨ ਪ੍ਰਸ਼ਾਸਨ ਵੱਲੋਂ ਜਾਰੀ ਕੀਤੇ ਗਏ ਸੀਗੇ, ਉਹਨਾਂ ਸਾਰਿਆਂ ਨੂੰ ਇਹਨਾਂ ਨੇ ਕੈਂਸਲ ਕਰ ਦਿੱਤਾ। ਪ੍ਰੈਜ਼ੀਡੈਂਟ trump ਦਾ ਕਹਿਣਾ ਸੀਗਾ ਕਿ ਜਿਹੜਾ ਬਾਈਡਨ ਸਰਕਾਰ ਵੱਲੋਂ ਜਿੰਨੇ ਵੀ ਐਗਜ਼ੈਕਟਿਵ ਆਰਡਰ ਪਾਸ ਕਰਕੇ ਜਿਹੜੀਆਂ ਇਹ ਉੱਨੀ ਕੰਟਰੀਆਂ ਜਿਨ੍ਹਾਂ ਦਾ ਨਾਮ ਲਿਆ, ਪਲੱਸ ਕੁਝ ਹੋਰ ਕੰਟਰੀਆਂ ਵੀ ਉਹਨਾਂ ਨੇ ਕਿਹਾ ਕਿ ਜਿਹੜੇ ਇਹ ਧੜਾ ਧੜ ਲੋਕ ਉੱਥੋਂ ਜਹਾਜ਼ਾਂ ਦੇ ਜਹਾਜ਼ ਭਰ ਕੇ ਇੱਥੇ ਲਿਆਂਦੇ ਗਏ ਤੇ ਸਾਡੇ ਸਿਰ ਮੜ੍ਹ ਦਿੱਤੇ ਗਏ, ਇਹਨਾਂ ਲੋਕਾਂ ਦੀ ਕੋਈ ਬੈਕਗ੍ਰਾਉਂਡ ਨਹੀਂ ਚੈੱਕ ਕੀਤੀ ਗਈ, ਕਿੰਨੇ ਲੋਕ ਇਹਨਾਂ ਵਿੱਚ ਕ੍ਰਿਮੀਨਲ ਹੈਗੇ ਆ, ਕਿੰਨੇ ਇਹਨਾਂ ਵਿੱਚ ਟੈਰਰਿਸਟ ਹੈਗੇ ਆ, ਉਹ ਇੱਥੇ ਲਿਆ ਕੇ ਤੇ ਸਾਡੇ ਕੰਟਰੀ ਦੇ ਵਿੱਚ ਇਹਨਾਂ ਨੂੰ ਜਿਹੜਾ ਛੱਡ ਦਿੱਤਾ ਗਿਆ ਤੇ ਹੁਣ ਉਹ ਗੋਲੀਆਂ ਦੇ ਨਾਲ ਸਾਡੇ ਜਿਹੜੇ ਜਿਹੜੇ ਸਾਡੇ ਸਿਪਾਹੀ ਆ ਜਾਂ ਸਾਡੀ ਜਿਹੜੀ ਪੁਲਿਸ ਹੈ ਜਾਂ ਇਦਾਂ ਕਹਿ ਲਓ ਕਿ ਜਿਹੜੇ ਸਾਡੇ ਨੈਸ਼ਨਲ ਗਾਰਡ ਨੇ, ਉਹਨਾਂ ਦੇ ਉੱਪਰ ਇਹ ਗੋਲੀਆਂ ਚਲਾ ਰਹੇ ਆ। ਸੋ ਉਹਨਾਂ ਦਾ ਸਖਤ ਰੁਖ ਹੈਗਾ ਆ। ਉਹਨਾਂ ਨੇ ਤਾਂ ਆਪਣੇ ਮੀਡੀਆ ਹੈਂਡਲ ਦੇ ਉੱਪਰ, ਸੋਸ਼ਲ ਜਿਹੜਾ ਉਹਨਾਂ ਦਾ ਹੈਂਡਲ ਹੈਗਾ ਆ, ਉਹਦੇ ਤੱਕ ਇੱਥੋਂ ਤੱਕ ਲਿਖ ਦਿੱਤਾ ਕਿ ਜਿਹੜਾ ਬਾਈਡਨ ਦਾ ਪੈਨ ਸੀਗਾ, ਕਹਿੰਦੇ ਉਹ ਆਟੋਮੈਟਿਕ ਚੱਲਦਾ ਸੀਗਾ ਪੈਨ, ਉਹ ਆਪ ਨਹੀਂ ਲਿਖਦਾ ਸੀਗਾ, ਉਹਨੂੰ ਪਤਾ ਹੀ ਨਹੀਂ ਸੀ, ਕਹਿੰਦੇ ਉਹ ਸੁੱਤਾ ਰਹਿੰਦਾ ਸੀਗਾ। ਉਹਨੂੰ ਸਲੀਪੀ ਜੋ ਬਾਈਡਨ ਵੀ ਕਿਹਾ ਉਹਨਾਂ ਨੇ। ਬਹੁਤ ਜ਼ਿਆਦਾ ਤੰਜ ਕੱਸੇ ਉਹਨਾਂ ਨੇ ਬਾਈਡਨ ਸਰਕਾਰ ਦੇ ਉੱਪਰ ਔਰ ਬਹੁਤ ਜ਼ਿਆਦਾ ਇਹੋ ਜਿਹੇ ਲਫ਼ਜ਼ ਵੀ ਬੋਲੇ ਜਿਹੜੇ ਅਸੀਂ ਤਾਂ ਮੀਡੀਆ ਵਿੱਚ ਨਹੀਂ ਬੋਲ ਸਕਦੇ। ਠੀਕ ਹੈ, ਉਹਨਾਂ ਦੀ ਜਿੱਦਾਂ ਦੀ ਭਾਸ਼ਾ ਹੈਗੀ ਆ ਬੋਲਦੇ ਆ।
ਬਿਲਕੁਲ ਬਿਲਕੁਲ ਔਰ ਇਹ ਇਹ ਚੁਗਾਵਾਂ ਸਾਹਿਬ ਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਮਰੀਕਾ ਦੇ ਵਿੱਚ ਚੱਲ ਰਹੀਆਂ ਹੈਗੀਆਂ ਨੇ, ਸਖਤਾਈ ਅੱਗੇ ਨਾਲੋਂ ਵੀ ਵੱਧਦੀ ਗਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿੱਦਾਂ ਹੀ ਪਤਾ ਲੱਗਦਾ ਨਾ ਕਿ ਕੋਈ ਘਟਨਾ ਵਾਪਰਦੀ ਹੈ, ਔਰ ਖਾਸ ਕਰਕੇ ਜਿਹੜੀ ਘਟਨਾ ਹੈ ਕਿਸੇ ਇਮੀਗ੍ਰੈਂਟ ਦੇ ਵੱਲੋਂ ਕੀਤੀ ਗਈ ਹੈਗੀ ਹੈ, ਤਾਂ ਉਸ ਤੋਂ ਬਾਅਦ trump ਸਾਹਿਬ ਜਾਂ ਜਿਹੜਾ ਵੀ ਇਹਨਾਂ ਦਾ ਤਾਣਾ ਬਾਣਾ ਹੈਗਾ, ਉਹ ਸਖਤ ਰੁਖ ਅਖਤਿਆਰ ਕਰ ਰਿਹਾ, ਕਿਉਂਕਿ ਆ
ਇਹ ਬਿਲਕੁਲ ਨਹੀਂ ਜੰਡ ਸਾਹਿਬ, ਕਿਉਂਕਿ ਸਖਤ ਰੁਖ ਤਾਂ ਵੀ ਅਖਤਿਆਰ ਕਰ ਰਿਹਾ ਕਿਉਂਕਿ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਘਟਨਾ ਬਹੁਤ ਹੀ ਮੰਦਭਾਗੀ ਘਟਨਾ ਸੀਗੀ, ਇਹ ਨਹੀਂ ਹੋਣਾ ਚਾਹੀਦਾ ਸੀਗਾ, ਕਿਉਂਕਿ ਇਹ ਕੋਈ ਵੀ ਕੰਟਰੀ ਜਿਹੜੀ ਹੈ ਇਹ ਇਜਾਜ਼ਤ ਨਹੀਂ ਦਿੰਦੀ ਕਿ ਕਿਸੇ ਵੀ ਬਾਹਰਲੀ ਕੰਟਰੀ ਦਾ ਵਸਿੰਦਾ ਜਿਹੜਾ ਆ ਉਹ ਹੱਥ ਵਿੱਚ ਗਨ ਫੜ ਕੇ, ਤੇ ਉਹ ਵੀ ਖਾਸ ਕਰਕੇ ਉਹ ਜਗ੍ਹਾ ਵਾਈਟ ਹਾਊਸ ਜਿੱਥੇ ਜਿਹੜਾ ਅਮਰੀਕਾ ਦਾ ਪ੍ਰੈਜ਼ੀਡੈਂਟ ਤੇ ਉੱਥੋਂ ਦੀ ਸਾਰੀ ਜਿਹੜੀ ਕਾਂਗਰਸ ਹੈ ਉਹ ਉੱਥੇ ਬਹਿੰਦੀ ਹੈਗੀ ਆ, ਰੋਜ਼ਾਨਾ ਉੱਥੇ ਫੈਸਲੇ ਹੁੰਦੇ ਆ, ਤੇ ਵਾਈਟ ਹਾਊਸ ਜਿਹੜਾ ਆ ਇੱਕ ਬਹੁਤ ਹੀ ਜ਼ਿਆਦਾ ਸਿਕਿਉਰਡ ਪਲੇਸ ਜਿਹੜਾ ਅਮਰੀਕਾ ਦਾ ਕਹਿੰਦੇ ਹਾਈ ਫਾਈ ਜਿਹੜਾ ਪਲੇਸ ਉਹ ਮੰਨਿਆ ਜਾਂਦਾ ਆ ਕਿ ਉਹ ਇੱਕ ਏਦਾਂ ਕਹਿ ਲਓ ਕਿ ਉੱਥੇ ਇੱਕ ਚਿੜੀ ਵੀ ਜਿਹੜੀ ਫੜਕਣੀ ਹੁੰਦੀ ਹੈ ਉਹਦੇ ਵਾਸਤੇ ਵੀ ਖੰਭ ਮਾਰਨਾ ਵੀ ਕਹਿੰਦੇ ਔਖਾ ਹੁੰਦਾ ਹੈ, ਪਰ ਉੱਥੇ ਇਹੋ ਜਿਹੀ ਘਟਨਾ ਵਾਪਰ ਜਾਣੀ, ਤਾਂ ਹੀ ਤਾਂ trump ਸਾਹਿਬ ਜਿਹੜੇ ਆ ਬਹੁਤ ਜ਼ਿਆਦਾ ਇਸ ਟਾਈਮ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਆ।
ਬਿਲਕੁਲ।
ਇੱਥੋਂ ਤੱਕ ਕਿ ਤੁਸੀਂ ਦੇਖਿਆ ਹੋਣਾ ਮੀਡੀਆ ਦੇ ਵਿੱਚ ਕਈ ਪੱਤਰਕਾਰਾਂ ਨੇ ਜਦੋਂ ਸਵਾਲ ਪੁੱਛੇ ਤਾਂ ਉਹਨਾਂ ਨੂੰ ਸਟੂਪਿਡ ਤੱਕ ਕਹਿ ਦਿੱਤਾ, ਉਹ ਲੇਡੀ ਸੀਗੀ। ਇਸ ਤੋਂ ਪਹਿਲਾਂ ਵੀ trump ਸਾਹਿਬ ਜਿਹੜੇ ਆ ਕਈ ਕਈ ਜਿਹੜੀਆਂ ਰਿਪੋਰਟਰਸ ਔਰਤਾਂ ਹੈਗੀਆਂ ਉਹਨਾਂ ਨੂੰ ਭੱਦੀ ਸ਼ਬਦਾਵਲੀ ਦੇ ਨਾਲ ਉਹ ਕਹਿੰਦੇ ਆ ਬਿਆਨ ਕਰ ਚੁੱਕੇ ਆ। ਸੋ ਇਸ ਕਰਕੇ ਮੀਡੀਆ ਦੇ ਵਿੱਚ ਵੀ ਕਾਫੀ ਜਿਹੜਾ ਹੁਣ ਇਸ ਟਾਈਮ ਗੁੱਸਾ ਪਾਇਆ ਜਾਂ ਪੂਰੀ ਕੰਟਰੀ ਦੇ ਵਿੱਚ ਜਿੱਥੇ ਇਸ ਵਾਪਰੀ ਹੋਈ ਘਟਨਾ ਦਾ ਜਿਹੜਾ ਹੈ ਜ਼ਿਕਰ ਕਰਕੇ ਇਸ ਨੂੰ ਕੰਡੈਮ ਕੀਤਾ ਜਾ ਰਿਹਾ, ਯਾਨੀ ਕਿ ਇਸ ਬਾਬਤ ਕਿਹਾ ਜਾ ਰਿਹਾ ਕਿ ਬਹੁਤ ਮਾੜੀ ਘਟਨਾ ਵਾਪਰੀ ਹੈਗੀ ਹੈ, ਜਿਹਨੇ ਵੀ ਕੀਤਾ ਉਹਨੂੰ ਬਣਦੀ ਸਜ਼ਾ ਦੇਣੀ ਚਾਹੀਦੀ ਹੈ। ਪਰ ਦੂਜੇ ਪਾਸੇ ਝੰਡ ਸਾਹਿਬ ਇਹ ਵੀ ਖਬਰਾਂ ਆ ਰਹੀਆਂ ਨੇ, ਆਪੋਜੀਸ਼ਨ ਜਿਹੜੀ ਹੈਗੀ ਉਹ ਇਹ ਗੱਲ ਕਰ ਰਹੀ ਹੈ ਤੇ ਮੀਡੀਆ ਵੀ ਕਾਫੀ ਉੱਚੀ ਸੁਰਾਂ ਦੇ ਵਿੱਚ ਬੋਲ ਰਿਹਾ ਕਿ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇੱਕ ਕਮਿਊਨਿਟੀ ਦਾ ਇੱਕ ਬੰਦਾ ਕੋਈ ਗਲਤ ਕੰਮ ਕਰਦਾ ਤੇ ਸਾਰੀ ਕਮਿਊਨਿਟੀ ਨੂੰ ਹੀ ਉਹਦਾ ਜਿਹੜਾ ਹੈਗਾ ਆ ਖਮਿਆਜਾ ਭੁਗਤਣਾ ਪਵੇ। ਜਿਸ ਤਰ੍ਹਾਂ ਆਪਾਂ ਦੇਖਿਆ ਸੀਗਾ ਕਿ ਇੱਕ ਪੰਜਾਬੀ ਟਰੱਕ ਡਰਾਈਵਰ ਨੇ ਐਕਸੀਡੈਂਟ ਕੀਤਾ ਫਲੋਰੀਡਾ ਦੇ ਵਿੱਚ ਤੇ ਉਹਦਾ ਖਮਿਆਜਾ ਜਿਹੜਾ ਪੂਰੇ ਕਹਿ ਲਓ ਕੈਲੀਫੋਰਨੀਆ ਦੇ ਸਾਰੇ ਡਰਾਈਵਰਾਂ ਨੂੰ ਜਿਹੜਾ ਉਹ ਭੁਗਤਣਾ ਪੈ ਰਿਹਾ ਹੈਗਾ, ਜਿੰਨੇ ਵੀ ਸੀ ਡੀ ਐਲ ਹੋਲਡਰ ਹੈਗੇ ਆ। ਹੁਣ ਇਹ ਜਿਹੜਾ ਘਟਨਾ ਵਾਪਰੀ ਹੈਗੀ ਆ, ਜਿਹਦਾ ਅਸੀਂ ਬਾਰ-ਬਾਰ ਕਹਿੰਦੇ ਹਾਂ, ਜ਼ਿਕਰ ਕਰਦੇ ਹਾਂ ਕਿ ਇਹ ਘਟਨਾ ਬਹੁਤ ਮੰਦਭਾਗੀ ਹੈ, ਅਸੀਂ ਇਹਨੂੰ ਫੁੱਲੀ ਜਿਹੜਾ ਹੈਗਾ ਕੰਡੈਮ ਕਰਦੇ ਹਾਂ ਔਰ ਨਾਲ ਦੀ ਨਾਲ ਜਿਹੜਾ ਹੈਗਾ ਆ ਇਹ ਕਦੇ ਵੀ ਇਦਾਂ ਦਾ ਹੋਣਾ ਨਹੀਂ ਚਾਹੀਦਾ ਸੀਗਾ। ਜਿਹੜਾ ਹੋਇਆ ਇਹ ਬਹੁਤ ਮਾੜਾ ਹੋਇਆ, ਕਿਉਂਕਿ ਜਿਹੜੇ ਉਹ ਨੈਸ਼ਨਲ ਗਾਰਡ ਸੀਗੇ, ਜਿਹੜੀ ਇੱਕ ਵੂਮਨ ਜਿਹੜੀ ਉਹ ਇਹਦੇ ਵਿੱਚ ਸ਼ਹੀਦ ਹੋਈ ਅਸੀਂ ਕਵਾਂਗੇ, ਤੇ ਦੂਸਰਾ ਜਿਹੜਾ ਹੈਗਾ ਆ ਉਹ ਹਜੇ ਕ੍ਰਿਟੀਕਲ ਕੰਡੀਸ਼ਨ ਵਿੱਚ ਹੈਗਾ। ਬਾਕੀ ਜਿਹੜੀ ਗੱਲ ਹੈਗੀ ਆ ਇਸ ਟਾਈਮ ਇਹ ਸਾਰੇ ਕੁਝ ਨੂੰ ਲੈ ਕੇ ਸਖਤਾਈ ਬਹੁਤ ਜ਼ਿਆਦਾ ਕਰ ਦਿੱਤੀ ਗਈ ਆ। ਇੱਕ ਤਾਂ ਬਹੱਤਰ ਪਰਸੈਂਟ ਬਾਈਡਨ ਸਰਕਾਰ ਦੇ ਕੀਤੇ ਹੋਏ ਐਗਜ਼ੈਕਟਿਵ ਆਰਡਰ ਜਿਹੜੇ ਆ ਉਹਨਾਂ ਨੂੰ ਕੈਂਸਲ ਕਰਨਾ, ਉਸ ਤੋਂ ਬਾਅਦ ਜਿਹੜਾ ਹੈਗਾ ਆ ਉੱਨੀ ਕੰਟਰੀਆਂ ਉੱਪਰ ਬੈਨ ਲਗਾ ਦੇਣਾ, ਉਸ ਤੋਂ ਬਾਅਦ ਜਿਹੜਾ Asylum ਦੀਆਂ ਐਪਲੀਕੇਸ਼ਨਾਂ ਤੇ ਬੈਨ ਲਗਾ ਦੇਣਾ। ਅਜੇ ਆਪਾਂ ਕੱਲ੍ਹ ਹੀ ਹਜੇ ਖਬਰ ਕਰਕੇ ਹਟੇ ਸੀਗੇ ਤੇ ਇਹ ਖਬਰਾਂ ਆ ਰਹੀਆਂ ਕਿ ਦੋ ਹਜ਼ਾਰ ਛੱਬੀ ਤੱਕ ਤਾਂ ਸ਼ਾਇਦ ਇਹਨਾਂ ਨੇ Asylum ਦੀ ਜਿਹੜੀ ਹੈਗੀ ਆ ਬੰਦ ਹੀ ਕਰਨ ਜਾ ਰਹੇ ਹੈਗੇ ਆ। ਤੇ ਦੇਖੋ ਕੀ ਕੁਝ ਹੁੰਦਾ ਹੈ, ਚੇਂਜਸ ਬਹੁਤ ਵੱਡੇ ਪੱਧਰ ਤੇ ਬਹੁਤ ਫਾਸਟ, ਬਹੁਤ ਛੇਤੀ ਚੇਂਜਸ ਜਿਹੜੀਆਂ ਇਸ ਕੰਟਰੀ ਦੇ ਵਿੱਚ ਹੋ ਰਹੀਆਂ। ਕਿਉਂਕਿ ਸਭ ਤੋਂ ਵੱਡੀ ਗੱਲ ਝੰਡ ਸਾਹਿਬ ਪਤਾ ਕੀ ਆ, ਕਿਉਂਕਿ ਅਗਲੇ ਸਾਲ ਜਿਹੜਾ ਹੈਗਾ ਆ ਦੋ ਹਜ਼ਾਰ ਛੱਬੀ ਚ ਫੀਫਾ ਵਰਲਡ ਕੱਪ ਹੋਣ ਜਾ ਰਿਹਾ, ਜਿਹਦੇ ਬਹੁਤ ਜ਼ਿਆਦਾ ਮੈਚ ਜਿਹੜੇ ਆ ਅਮਰੀਕਾ ਵਿੱਚ ਹੋਣੇ ਆ। ਸੋ ਇਸ ਕਰਕੇ ਵੀ ਸਖਤਾਈ ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈ, ਬਹੁਤ ਜ਼ਿਆਦਾ ਵੈਟਿੰਗ ਕੀਤੀ ਜਾ ਰਹੀ ਹੈਗੀ ਹੈ।
ਸੋ ਇਹ ਸਾਰਾ ਕੁਝ ਜਿਹੜਾ ਹੈਗਾ ਆ ਉਸ ਦੇ ਮੱਦੇਨਜ਼ਰ ਵੀ ਹੈਗਾ, ਪਰ ਉਹਦੇ ਦੌਰਾਨ ਜਦੋਂ ਇਹੋ ਜਿਹੀ ਘਟਨਾ ਵਾਪਰ ਜਾਣੀ, ਉਹ ਵੀ ਵਾਈਟ ਹਾਊਸ ਵਿੱਚ, ਇਹ ਉਹ ਜਿਹੜਾ ਆ ਕਹਿੰਦੇ ਆ ਟਰੰਪ ਪ੍ਰਸ਼ਾਸਨ ਨੂੰ ਗਵਾਰਾ ਨਹੀਂ ਹੈਗੀ। ਔਰ ਉਹਨਾਂ ਦੇ ਕਰਕੇ ਉਹਨਾਂ ਦੀ ਹੇਠੀ ਵੀ ਹੁੰਦੀ ਹੈ ਕਿ ਇੰਨੀ ਸਖਤਾਈ ਦੇ ਬਾਵਜੂਦ ਵੀ ਕੋਈ ਬੰਦਾ ਆਣ ਕੇ ਇੱਦਾਂ ਦੀ ਹਰਕਤ ਕਰ ਜਾਂਦਾ, ਕਹਿ ਲਓ ਕਿ ਹਮਲਾ ਕਰ ਦਿੰਦਾ ਆ, ਉਹਨਾਂ ਵਾਸਤੇ ਵੀ ਬਹੁਤ ਵੱਡੀ ਨਮੋਸ਼ੀ ਵਾਲੀ ਗੱਲ ਹੈਗੀ ਆ। ਸੋ ਇਸ ਕਰਕੇ ਵੀ ਸਖਤਾਈ ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈ। ਸੋ ਹੁਣ ਇਹ ਸਖਤਾਈ ਦੇ ਨਾਲ ਜਿਹੜੇ ਆ ਆਮ ਲੋਕਾਂ ਤੇ, ਜਿਹੜੇ ਲੋਕ ਪਹਿਲਾਂ ਹੀ ਲੰਬੀ ਵੇਟਿੰਗ ਦੇ ਵਿੱਚ ਲੱਗੇ ਹੋਏ ਸੀਗੇ, ਉਹਨਾਂ ਉੱਤੇ ਬਹੁਤ ਭਾਰੀ ਅਸਰ ਪੈਣ ਜਾ ਰਿਹਾ। ਇੱਕ ਨਾਲ ਦੀ ਨਾਲ ਹੋਰ ਵੀ ਗੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਜਿਹੜੇ ਵੀਜ਼ਾ ਬੁਲੇਟਿਨ ਹੈਗੇ ਆ, ਜਿਨ੍ਹਾਂ ਵਿੱਚ ਆਪਾਂ ਇਹ ਗੱਲ ਕਰਦੇ ਹਾਂ ਕਿ ਭੈਣ ਭਰਾਵਾਂ ਦਾ ਵੀਜ਼ਾ ਹੋ ਗਿਆ ਜਾਂ ਜਿਹੜੇ ਸਪਾਊਸ ਵੀਜ਼ੇ ਹੁੰਦੇ ਆ, ਉਹਨਾਂ ਉਹਨਾਂ ਉੱਤੇ ਵੀ ਬਹੁਤ ਵੱਡਾ ਅਸਰ ਪੈਣ ਜਾ ਰਿਹਾ ਕਿ ਇਹ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਵੱਡੀਆਂ ਚੇਂਜਸ ਜਿਹੜੀਆਂ ਆਉਣੀਆਂ।
ਜੀ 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 ਸਰ ਜੀ।
ਇਹ ਤੁਹਾਡੇ ਨਾਲ ਅਸੀਂ ਆਉਣ ਵਾਲੇ ਦਿਨਾਂ ਵਿੱਚ ਇਹ ਤੇ ਵੀ ਖਬਰ ਕਰਾਂਗੇ। ਇਹ ਖਬਰ ਦਬੇ ਸੁਰਾਂ ਦੇ ਨਾਲ ਬਾਹਰ ਆ ਰਹੀ ਹੈ, ਪਰ ਇਹ ਬਹੁਤ ਵੱਡੇ ਪੱਧਰ ਤੇ ਇਹ ਚੇਂਜਸ ਕਰਨ ਜਾ ਰਿਹਾ। ਤੇ ਇਹਨਾਂ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਲੋਕਾਂ ਨੂੰ ਵੀਜ਼ੇ ਮਿਲੇ ਹੋਏ ਆ, ਉਹ ਜੇ ਇਸ ਉਹਨਾਂ ਨੂੰ ਚਾਹੇ ਪਹਿਲਾਂ ਵੀਜ਼ੇ ਇਸ਼ੂ ਵੀ ਹੋ ਚੁੱਕੇ ਆ, ਅਸੀਂ ਉਹ ਵੀ ਕਹਿੰਦੇ ਇਨਕੁਆਇਰੀ ਕਰਾਂਗੇ ਕਿ ਉਹਨਾਂ ਨੂੰ ਵੀਜ਼ੇ ਜਿਹੜੇ ਸਹੀ ਇਸ਼ੂ ਹੋਏ ਆ ਕਿ ਜਾਂ ਕਿਸੇ ਗਲਤ ਢੰਗ ਤਰੀਕੇ ਦੇ ਨਾਲ ਵੀਜ਼ੇ ਜਿਹੜੇ ਉਹ ਲਈ ਗਏ ਆ। ਸੋ ਕਾਫੀ ਕੁਝ ਜਿਹੜਾ ਆ ਹੁਣ ਵੇਖਣ ਸੁਣਨ ਨੂੰ ਮਿਲਦਾ ਪਿਆ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਆ ਕਿ ਇਹ ਬਹੁਤ ਕੁਝ ਜਿਹੜਾ ਹੁਣ ਤੁਹਾਨੂੰ ਚੇਂਜਸ ਦਿਖਣਗੀਆਂ ਤੇ ਸਖਤਾਈ ਜਿਹੜੀ ਹੈ ਉਹ ਅੱਗੇ ਨਾਲੋਂ ਵੀ ਬਹੁਤ ਜ਼ਿਆਦਾ ਹੋਣ ਜਾ ਰਹੀ ਹੈਗੀ ਹੈ।